ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਜਾਂਦਾ ਆਪਾਂ ਨੂੰ ਤਲਵੰਡੀ ਭਾਈ, ਫਰੀਦਕੋਟ, ਇਹਦੇ ਨੇੜਲੇ ਸ਼ਹਿਰ। ਰਾਜੂ ਨੂੰ ਮਿਲਾਵਾਂਗੇ। ਦੋ ਝੋਟੀਆਂ ਸੂਈਆਂ ਸਵਾਈਆਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕਿੰਨਾ ਕਿੰਨਾ ਦੁੱਧ ਆ, ਨਵੇਂ ਹਾਣ ਦੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਕਵਰ ਕਰਕੇ ਵਿਖਾ ਦੇਣੀਆਂ। ਰੇਟ ਜਾਇਜ਼ ਕਰਾਵਾਂਗੇ। ਦੋਨਾਂ ਮਗਰ ਕੂਲੇ ਬੱਚੇ ਆ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਆਜੋ ਲਈਏ ਜਾਣਕਾਰੀ ਤੇ ਵੇਖੀਏ ਤੋਰ ਤਾਰ ਕੇ। ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਬੜੀ ਕਿਰਪਾ ਗੁਰੂ ਬਾਬੇ ਸ਼ਹੀਦਾਂ ਦੀ।
ਸ਼ੁਕਰ ਆ, ਬਾਬੇ ਸ਼ਹੀਦਾਂ ਦੀ ਕਿਰਪਾ ਹੀ ਚਾਹੀਦੀ। ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ ਤੇ ਫੋਨ ਨੰਬਰ ਆ 9417537479।
941775 ਤੇ 37479 ਹੈ ਨਾ?
ਹਾਂਜੀ ਹਾਂਜੀ।
ਇਹਦੇ ਤੇ ਕਰੇ ਸੰਪਰਕ।
ਹਾਂਜੀ।
ਦੋ ਝੋਟੀਆਂ?
ਹਾਂਜੀ, ਦੋ ਪਹਿਲਣਾ।
ਅੱਛਾ, ਦੋਵੇਂ ਪਹਿਲਣਾ। ਕਿਆ ਚਾਰ ਚਾਰ ਦੰਦ ਆ, ਦੋਵੇਂ ਪਹਿਲਣਾ।
ਹਾਂ, ਚਾਰ ਚਾਰ ਦੰਦ।
ਇਹਦੇ ਤੋਂ ਜੇ ਸ਼ੁਰੂ ਕਰੀਏ, ਇਹ ਕਿੰਨੇ ਦਿਨਾਂ ਦੀ ਸੂਈ, ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਇਹਦੇ ਥੱਲੇ 8 ਲੀਟਰ ਧਾਰਾਂ।
ਠੀਕ ਆ, 8
ਹੋਣਗੀਆਂ, 8 ਲੀਟਰ ਓਕੇ ਆ।
ਠੀਕ ਆ, 8 ਲੀਟਰ ਮਿਣ ਕੇ ਲੈ ਜੇ।
ਹਾਂਜੀ ਹਾਂਜੀ।
ਬੱਚਾ ਕੱਟਾ ਕੱਟੀ?
ਇਹਦੇ ਮਗਰ ਕੱਟਾ ਜੀ।
ਕੱਟਾ ਇਹਦੇ ਆ ਗਿਆ। ਓਕੇ, ਥੱਲਿਓਂ ਚੰਗੀ ਆ ਹਨਾ?
ਨਹੀਂ, ਉਹ ਵੀਰੇ ਠੰਡੀ ਬੜੀ ਕੱਟੀ।
ਠੀਕ ਆ, ਵੀ ਸੀਲ ਬਹੁਤ ਆ, ਪਹਿਲਣਾ ਜਿਵੇਂ ਹਨਾ, ਲੇਵੇ ਭਾਂਡੇ ਦੀਆਂ ਜੰਨੀ ਸਾਰੀ ਪਛਾਣ ਨੂੰ। ਓਕੇ, ਤੋਰ ਕਰਾ ਦਈਏ ਚੱਕ ਇਹਦੀ। ਮਗਰ ਕੱਟਾ। ਸੂਆ ਕਿੰਨੇ ਕੁ ਦਿਨਾਂ ਦਾ ਇਹਦਾ?
ਵੀਰੇ ਹੋਊਗਾ 12 15 ਦਿਨਾਂ ਦਾ।
ਠੀਕ ਆ, 12 ਤੋਂ 15 ਦਿਨਾਂ ਦੀ ਸੂਈ ਵੀ। ਠੀਕ ਆ, ਇਹ ਝੋਟੀ ਆ ਸੱਜਣੋ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ। ਦੇਖੋ, ਬਹੁਤ ਸੋਹਣੇ ਰੰਗ ਰੂਪ ਦੀ ਝੋਟੀ ਆ, ਬਰੀਕ ਚਮੜੀ ਦੀ।
ਇਹ ਵੀ ਕਾਲੀ।
ਹਾਂ, ਦੋ ਕੁ ਵਾਲ ਆ ਸੱਜਣੋ ਜਿਹੜੇ ਪੂਛ ਚ ਵਾਈਟ ਆ, ਬਾਕੀ ਸਾਰੀ ਕਾਲੀ ਝੋਟੀ ਆ। ਐਨ ਓਕੇ ਰਿਪੋਰਟ, ਕਰ ਲਓ ਚੈੱਕ। ਸਫਾਈਆਂ ਬਹੁਤ ਲੱਗੀਆਂ ਕੱਟੀ ਨੂੰ, ਹੋਰ ਗੱਲਾਂ ਦੀਆਂ ਗੱਲਾਂ।
ਚੱਲਦਾ।
ਹਾਂਜੀ ਹਾਂਜੀ। ਤੇ ਇਹਦਾ ਜਿਵੇਂ 8 ਕਿਲੋ ਦੁੱਧ ਦਾ ਕਿੱਡਾ ਕੁ ਫਿਰ ਭਾਅ ਕਰ ਦਿਆਂਗੇ? ਮਗਰ ਕੱਟਾ, 15 ਦਿਨਾਂ ਦਾ ਸੂਆ।
ਇਹਦਾ ਵੀਰੇ 76,000 ਦੀ ਝੋਟੀ ਤੇ।
76,000 ਦੀ?
ਹਾਂਜੀ।
ਠੀਕ ਆ।
ਤੇ ਠੰਡੀ ਐ ਨਹੀਂ ਕਿ ਚੱਕਰ।
ਹਾਂ।
ਮਤਲਬ ਪਹਾੜੇ ਤੇ ਲਾਹੁੰਦੀ, ਮਗਰੋਂ ਬੱਚਾ ਲੈਂਦੀ ਆ ਤੇ ਚੋ ਲੇ ਭਲਾ ਬੁੜੀ ਬੰਦਾ ਐ ਲੈ।
ਓਕੇ, ਵੀ ਠੰਡੀ ਬਹੁਤ ਆ, ਲਾਹ ਆਉਂਦੀ ਆ ਪਹਾੜੇ ਤੇ ਤੇ ਮਗਰੋਂ ਬੱਚਾ ਲੈਂਦੀ ਆ।
ਓਕੇ, ਪਸਮੀ ਵੀ ਨਹੀਂ ਨਾਲੇ?
ਪਸਮੀ ਨਹੀਂ ਆ, ਆਈ ਬਸ।
ਐਂ ਹੀ ਉਤਰੇ ਆਉਣੀ ਆ।
ਆਈ ਆਈ।
ਓਕੇ, ਬਹੁਤ ਠੰਡੀ ਨਿਕਲੀ ਕੱਟੀ ਪਹਿਲਣ, ਹਨਾ? ਕਿਆ ਬਾਤ ਹੈ। ਚੋਣ ਵੀ ਬਹੁਤ ਚੰਗਾ, ਹਨਾ?
ਚੰਗਾ ਚੰਗਾ, ਵੈਸੇ ਤਾਂ ਆਈ ਉਤਰੇ ਆਉਣੀ।
76,000 ਦੀ।
ਹਾਂਜੀ।
ਓਕੇ।
2000 ਰੁਪਈਆ ਛੱਡ ਦਿਆਂਗੇ ਵੀਰੇ ਹੋਰ।
74,000 ਦੀ ਦੇ ਦਿਆਂਗੇ।
ਝੋਟੀ ਨਵੀਂ ਝੋਟੀ ਆ।
ਜਿਹੜਾ ਲੈ ਗਿਆ ਯਾਦ ਹੀ ਕਰੂ।
ਹਾਂਜੀ ਹਾਂਜੀ।
ਆਉਂਦੇ ਸੂਏ ਨੂੰ ਵਾਧੇ ਵਾਲੀ ਆ।
ਹਾਂਜੀ ਹਾਂਜੀ।
ਮਸਤੋ ਮਸਤੀ ਵਾਲਾ ਆ ਰੂਸ਼ੀ।
ਇਹ ਰੂਸ਼ੀ ਵੀ ਪਹਿਲਣ ਹੀ ਹੈ ਜੀ।
ਠੀਕ ਆ।
ਇਹ ਚਾਰ ਦੰਦ ਹੀ ਇਹ ਆ।
ਠੀਕ ਆ।
ਹਾਂਜੀ।
ਇਹ ਵੀ ਕੱਢ ਬਾਹਰ। ਇਹਦੇ ਕੋਲੇ ਕੱਟਾ ਕੱਟੀ?
ਇਹਦੇ ਕੋਲੇ ਜੈਡ ਬਲੈਕ ਕੱਟੀ।
ਠੀਕ ਹੈ, ਇਹਦੇ ਮਗਰ ਕੱਟੀ ਆ।
ਜੈਡ ਬਲੈਕ।
ਇਹ ਤਾਜੀ ਆ ਹਜੇ, ਹਨਾ?
ਇਹ 10 ਦਿਨਾਂ ਦੀ ਇਹ ਆ ਵੀਰੇ, ਮੈਲਾ ਨਹੀਂ ਚੱਲੀ।
ਠੀਕ ਆ, 10 ਦਿਨਾਂ ਦੀ ਇਹ ਸੂਈ ਆ, ਹਜੇ ਮੈਲਾ ਨਹੀਂ ਚੱਲੀ ਸੱਜਣੋ। ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਇਹਦੇ ਥੱਲੇ 6, 6.5 ਕਿਲੋ ਹੈ।
6, 6.5 ਦੁੱਧ ਇਹਦੇ ਕੋਲੇ ਆ ਸੱਜਣੋ।
ਇਹਦਾ ਹਜੇ ਝੋਟੀ 2 ਦਿਨ ਪਹਿਲਾਂ ਔਲੀ ਕਰਦੀ, ਹੁਣ ਤਾਂ ਠੰਡੀ ਬਹੁਤ ਭੱਜ ਕੇ ਠੰਡੀ ਆ।
ਠੀਕ ਆ, ਪਹਿਲਾਂ ਔਲ ਕਰਦੀ ਰਹੀ ਆ ਸੱਜਣੋ, ਹੁਣ ਹੀ ਇਹ ਚੱਲੀ ਆ ਵੀਰ ਕਹਿੰਦਾ। ਚੋਣ ਚੰਗਾ ਹੋਊਗਾ।
ਜਮਾਂ ਹੀ ਪੂਰਨ ਗਾਂ ਵਰਗੀ।
ਗਾਂ ਵਰਗੀ, ਠੀਕ ਆ। ਆਉਂਦੇ ਸੂਏ ਨੂੰ ਬਹੁਤ ਤਗੜੀ ਮੈਂਹ ਬਣੂ ਸੱਜਣੋ। ਦੇਖੋ, ਇਹਦੇ ਮਗਰ ਕੱਟੀ ਆ ਸੱਜਣੋ, ਬਿਲਕੁਲ ਤਾਜੀ ਸੂਈ ਵੀ ਆ।
ਮਾੜਾ ਜਿਹਾ ਬੱਚਾ ਲਾ ਕੇ ਨਾ ਵਿਖਾ ਦਈਏ।
ਵਿਖਾ ਦੇ, ਵਿਖਾ ਦੇ, ਲਿਆ, ਕੋਈ ਗੱਲ ਨਹੀਂ। ਸੱਜਣੋ, ਪਹਿਲਣ ਕੱਟੀ ਆ, ਕੱਟੀ ਦੇ ਕੋਲੇ ਕੱਟੀ ਛੱਡਤੀ ਹੈ, ਰੈਕ ਰੰਗ ਕਾਲੀ ਆ। ਰੂਸ਼ੀ ਝੋਟੀ ਬਹੁਤ ਚੰਗੀ ਆ, ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮੈਂਹ ਬਣ ਜੂਗੀ। ਥੋੜਾ ਕੈਮਰੇ ਤੋਂ ਨਾ ਡਰੇ, ਬਾਕੀ ਓਕੇ ਰਿਪੋਰਟ।
ਡਰਨਾ ਨਹੀਂ ਗੀ ਉਹ।
ਠੀਕ ਆ, ਧਾਰ ਲੈਂਦੀ ਹੈ ਨਾ?
ਨਹੀਂ ਨਹੀਂ, ਉਹੀ ਬਸ ਕਰਦੀ ਆ, ਲੱਤ ਜੀ ਚੱਕਦੀ ਆ ਬੱਚੇ, ਬਸ ਸੰਥਾ ਰੱਖ।
ਦੇਖੋ ਸੱਜਣੋ, ਪਸਮਾ ਕੀਤਾ ਝੋਟੀ ਨੇ।
ਚਵਾਈ।
ਬੱਚਾ ਬੰਨਣ ਛੱਡਣ ਵਾਲੀ ਗੱਲ ਹੀ।
ਅਗਲੇ ਥਣਾਂ ਚਵਾਈ।
ਕਿਆ ਬਾਤ। ਰੂੰ ਵਰਗੀ ਪੋਲੀ ਹੈ ਨਾ? ਕਿਆ ਬਾਤ।
ਮਗਰਲੇ ਥਣਾਂ ਦੀ।
ਗੰਨੇ ਵਰਗੀ ਆ ਸੱਜਣੋ, ਬਹੁਤ ਸ਼ਾਨਦਾਰ ਚਵਾਈ ਆ। ਬਸ ਕਰ। ਇਹਦਾ ਭਾਅ ਸ਼ਾਹ ਜੀ?
ਇਹਦਾ ਵੀਰੇ 72,000 ਹੀ ਇਹਦਾ।
72,000 ਹੀ ਇਹਦਾ।
ਚਲੋ ਬਾਕੀ ਇਹਦਾ 70 ਦੀ।
ਇਹ 70,000 ਦੀ।
ਹਾਂਜੀ।
ਤੇ ਆਹ ਕਿੰਨੇ ਦੀ ਕਹਿਤੀ? 74 ਦੀ?
ਇਹ 76 ਕਰਕੇ 74।
74 ਦੀ ਕਹਿਤੀ ਹੈ ਨਾ?
ਹਾਂਜੀ।
ਲੈ ਵੀ ਸੱਜਣੋ, ਇਹ ਦੋ ਸੀਗੀਆਂ ਝੋਟੀਆਂ ਪਹਿਲਣਾਂ, ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸੰਤ ਅਮਰਜੀਤ ਸਿੰਘ ਸਟੇਡੀਅਮ, ਰਾਜੂ ਆ ਵੀਰ ਦਾ ਨਾਂ। ਬਿਲਕੁਲ ਭਾਅ ਵਾਲੇ ਪਸ਼ੂ ਆ ਦੋਵੇਂ। ਆ ਕੇ ਵੇਖ ਕੇ ਬੇਸ਼ੱਕ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਕੋਈ ਐਬ ਵਾਲੇ ਨਹੀਂ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।